ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਦੇ ਲਈ ਦਿੱਲੀ ਦੀਆਂ ਬਰੂਹਾਂ ਤੇ ਕਿਸਾਨਾਂ ਦੇ ਵੱਲੋਂ ਲੰਮਾ ਸਮਾਂ ਸੰਘਰਸ਼ ਲੜਿਆ ਗਿਆ। ਕਿਸਾਨਾਂ ਦਾ ਸਾਥ ਦੇਣ ਦੇ ਲਈ ਵੱਡੀ ਗਿਣਤੀ ਵਿੱਚ ਪੰਜਾਬ ਤੋਂ ਔਰਤਾਂ ਵੀ ਉੱਥੇ ਪਹੁੰਚੀਆਂ ਹੋਈਆਂ ਸਨ। ਇਸੇ ਦੌਰਾਨ ਕੰਗਣਾ ਰਣੌਤ ਦੇ ਵੱਲੋਂ ਬੇਬੇ ਮਹਿੰਦਰ ਕੌਰ ਦੀ ਫੋਟੋ ਨੂੰ ਲੈ ਕੇ ਇੱਕ ਰੀਟਵੀਟ ਕੀਤਾ ਗਿਆ, ਜਿਸ ਤੇ ਉਹਨਾਂ ਨੇ ਲਿਖਿਆ ਕਿ ਅਜਿਹੀਆਂ ਔਰਤਾਂ 100-100 ਰੁਪਏ ਦੇ ਵਿੱਚ ਵੀ ਧਰਨੇ ਪ੍ਰਦਰਸ਼ਨ ਤੇ ਆ ਜਾਂਦੀਆਂ ਨੇ। ਇਹ ਮਾਮਲਾ ਉਸ ਸਮੇਂ ਵੀ ਕਾਫੀ ਭਖਿਆ ਹੋਇਆ ਸੀ, ਪਰ ਹੁਣ ਕੰਗਣਾ ਰਣੌਤ ਨੂੰ ਲੈ ਕੇ ਮੁੜ ਤੋਂ ਬੇਬੇ ਮਹਿੰਦਰ ਕੌਰ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਬੇਬੇ ਮਹਿੰਦਰ ਕੌਰ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕੰਗਣਾ ਰਣੌਤ ਨੂੰ ਪੇਸ਼ ਹੋਣਾ ਪਵੇਗਾ, ਜੇਕਰ ਉਹ ਨਹੀਂ ਆਵੇਗੀ ਤਾਂ ਉਸ ਨੂੰ ਹੱਥ ਕੜੀਆਂ ਲਾ ਕੇ ਲਿਆਂਦਾ ਜਾਵੇਗਾ। ਸੱਚ ਦੀ ਜਿੱਤ ਹੋਣੀ ਚਾਹੀਦੀ ਹੈ ਤੇ ਅਦਾਲਤਾਂ ਸੱਚ ਦਾ ਨਿਆਂ ਜ਼ਰੂਰ ਕਰਨਗੀਆਂ। ਹੋਰ ਕੀ ਕੁਝ ਕਹਿਣਾ ਸੀ ਬੇਬੇ ਮਹਿੰਦਰ ਕੌਰ ਦਾ, ਤੁਸੀਂ ਵੀ ਸੁਣੋ।
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਆਵੇ ਅਦਾਲਤਾਂ ਜੇ ਨੇ ਕੰਗਣਾ ਨੇ ਰੱਦ ਕਰਾਤੀਆਂ ਤਾਂ ਫਿਰ ਤਾਂ ਸਾਰੀ ਦੁਨੀਆ ਲਈ ਰੱਦ ਹੈ। ਜੇ ਇਹਦੇ ਖਤ ਰੱਦ ਕਰਤੀ ਫਿਰ ਅਦਾਲਤਾਂ ਤਾਂ ਫੇਲ ਹੈ। ਇਹ ਐਡੀ ਅੱਕੀ ਹੋਈ ਫਿਰਦੀ ਹੈ, ਇਹਨੂੰ ਫੇਲ ਹੋਣਾ ਪਊ, ਅਦਾਲਤਾਂ ਫੇਲ ਨਹੀਂ ਰਹਿੰਦੀ।
ਕੀ ਮੰਨ ਲਓ ਤੁਸੀਂ ਕਹਿੰਦੇ ਹੋ ਪੇਸ਼ ਹੋਵੇ ਇੱਥੇ ਆ ਕੇ?
ਪੇਸ਼ ਹੋਣਾ ਪਊਗਾ। ਅਗਲੇ ਭਾਈ ਹੱਥਕੜੀਆਂ ਲਾ ਕੇ ਝੂਠੜੀ ਕੇ ਜੁੰਡਿਆਂ ਤੇ ਫੜ ਕੇ ਲੈ ਆਉਣਗੇ ਜੇ ਅਦਾਲਤ ਦਾ ਐਡੀ ਸਖਤਾਈ ਹੈ। ਤੇ ਅਦਾਲਤ ਵੀ ਤਾਂ ਦੁਨੀਆ ਦੇ ਫੈਸਲੇ ਨਿਆਂ ਕਰਦੀ ਹੈ, ਅਦਾਲਤਾਂ ਨੂੰ ਵੀ ਕੁਰਸੀਆਂ ਮਿਲੀਆਂ ਤੇ ਉਹਨਾਂ ਨੂੰ ਰੱਬ ਦਾ ਵੀ ਡਰ ਹੈ। ਰੱਬ ਦਾ ਹੁਕਮ ਮੰਨ ਕੇ ਅਦਾਲਤਾਂ ਆਪਦੇ ਹੁਕਮ ਕਰਦੀਆਂ। ਰੱਬ ਨੂੰ ਕਲਮ ਐਵੇਂ ਗਲਤ ਕੰਮ ਤੇ ਤਾਂ ਚੱਲਦੀ ਨਹੀਂ, ਸਹੀ ਕੰਮ ਤੇ ਕਲਮ ਚੱਲਦੀ ਅਦਾਲਤਾਂ ਦੀ। ਐਂ ਤਾਂ ਧਰਤੀ ਸਮਾਨ ਹੀ ਪੁੱਠਾ ਹੋਇਆ ਜੇ ਇਸ ਤਰ੍ਹਾਂ ਨਿਆਂ ਹੋਣਾ ਉਹਨੇ। ਇਹ ਤਾਂ ਨਿਆਂ ਹੋਊਗਾ, ਨਿਆਂ ਕਰਨਾ ਪਊਗਾ ਅਦਾਲਤਾਂ ਨੂੰ, ਗੱਜ ਵੱਜ ਕੇ ਕਰਨਾ ਪਊਗਾ। ਦੁਨੀਆ ਜਾਣੂਗੀ, ਲੋਕ ਜਾਣਨਗੇ। ਤੇ ਜਿਨ੍ਹਾਂ ਦੇ ਇੱਥੇ ਨਿਆਂ ਹੁੰਦੇ ਤੇ ਗਾਹਾਂ ਦਰਗਾਹ ਤੇ ਮਾਣ ਹੋਣਗੇ ਉਹਨਾਂ ਦੇ, ਤੇ ਉਹਨਾਂ ਨੂੰ ਨਿਆਂ ਕਰਨਾ ਪਊਗਾ ਰੱਬ ਨੂੰ ਯਾਦ ਕਰਕੇ।
ਜਿਵੇਂ ਪਿਛਲੇ ਪਹਿਲਾਂ ਇੱਕ ਵਾਰੀ ਤਰੀਕ ਤੇ ਆਏ ਸੀ, ਉਦੋਂ ਕੰਗਣਾ ਨੇ ਕਿਹਾ ਸੀ ਮੈਨੂੰ ਪੰਜਾਬ 'ਚ ਆਉਣ ਲੱਗਿਆ ਖਤਰਾ ਹੈ ਜਾਂ ਮੈਨੂੰ ਇੱਥੇ ਪੰਜਾਬੀਆਂ ਤੋਂ ਜਾਂ ਕਿਸਾਨਾਂ ਤੋਂ ਡਰ ਹੈ। ਤੁਸੀਂ ਕੀ?
ਅਸੀਂ ਆਖਿਆ ਕੋਈ ਪੰਜਾਬੀ ਨਹੀਂ ਕਿਸੇ ਨੂੰ ਫਸਾ ਦੇ। ਪੰਜਾਬੀਆਂ ਨੇ ਕਿਹੜਾ ਗੁਨਾਹ ਹੀ ਹੋਣਾ ਤੇ ਉਹਨੂੰ ਫਸਾ ਕੇ, ਉਹ ਤਾਂ ਆਪਦੇ ਕੰਮਾਂ 'ਚ ਨਹੀਂ ਪੂਰੇ ਆਉਂਦੇ ਤੇ ਐਡੇ ਵਿਹਲੇ ਨਹੀਂ ਉਹਦੀ ਗੱਲ ਪੈਣ ਨੂੰ। ਤੇ ਡਰਦੀ ਜਾਣ ਕੇ ਆਖਦੀ ਹੈ, ਝੂਠ ਮੂਠ ਬਕਦੀ ਹੈ, ਉਹਦੇ ਅੰਦਰ ਸੱਚਾਈ ਨਹੀਂ। ਉਹਦੇ ਮਨ ਤਾਂ ਹੰਕਾਰ ਦੇ ਬੁਲਬੁਲੇ ਉੱਠਦੇ ਆ ਤੇ ਹੰਕਾਰ ਦੀ ਭਰੀ ਹੈ ਭਾਈ। ਸਿੱਧੀ ਹੋ ਕੇ ਜਿਹੜਾ ਕੋਈ ਸਿੱਧਾ ਹੋਊਗਾ ਤਾਂ ਉਹਦਾ ਰੱਬ ਸਭ ਫੇਰ ਸਾਰਦਾ, ਉਹ ਸਿੱਧੀ ਨਹੀਂ ਤੇ ਉਹਦੇ ਫਿਰ ਰੱਬ ਵੀ ਖਿਲਾਫ ਹੀ ਹੈ।
ਕੋਰਟ ਵੱਲੋਂ ਇਹ ਵੀ ਇੱਕ ਪਟੀਸ਼ਨ ਹੋਈ ਹੈ ਮਾਤਾ ਵੀ ਜੇ ਇਸ 15 ਤਰੀਕ ਤੇ ਨਾ ਆਈ ਤਾਂ ਉਹਦੇ ਲਈ ਜ਼ਮਾਨਤ ਹੈ ਉਹ ਅਰਜ਼ੀ ਕੈਂਸਲ ਹੋ ਜੂਗੀ ਤੇ ਉਹਦੇ ਉੱਤੇ ਜਿਹੜਾ ਅਰੈਸਟ ਵਾਰੰਟ ਜਿਹੜਾ ਜਾਰੀ ਹੋਊਗਾ, ਅਰੈਸਟ ਵਾਲੇ ਜਿਹੜੇ ਵਾਰੰਟ ਉਹ ਜਾਰੀ ਹੋ ਜਾਣਗੇ। ਕੀ ਕਹੋਗੇ?
ਤੇ ਉਹਦੇ ਜਾਰੀ ਹੋਣਾ ਹੀ ਹੋਣੇ ਵਾਲੇ ਆਪੇ ਆਪ ਹੱਥਕੜੀ ਲੈ ਕੇ ਆਉਣਗੇ, ਕਿਸੇ ਨੂੰ ਫੜ ਕੇ ਘੜੀਸ ਕੇ ਕੀ ਕਾਹਨੂੰ ਕਿਸੇ ਨਾਲ ਹੋਈ ਹੈ, ਇਹ ਬਾਹਲੀ ਵੱਡੀ ਹੈ। ਤੇ ਅਦਾਲਤਾਂ ਤਾਂ ਫਿਰ ਇਹ ਅਦਾਲਤਾਂ ਨੂੰ ਫੇਲ ਕਰਾਉਂਦੀ ਹੈ, ਇਹ ਅਦਾਲਤਾਂ ਫੇਲ ਹੋ ਜਾਣ ਤੇ ਫਿਰ ਇਹਨੂੰ ਵੀ ਅਦਾਲਤਾਂ ਦੀ ਥਾਂ ਤੇ ਨਹੀਂ, ਫਿਰ ਅਦਾਲਤ ਤਾਂ ਇਹੀ ਹੋਈ ਜਿਹੜੀ ਏਡੀ ਆਖੀ ਅਦਾਲਤ ਉੱਤੋਂ ਦੀ ਹੋਈ ਫਿਰਦੀ ਹੈ। ਫਿਰ ਅਦਾਲਤਾਂ ਤਾਂ ਮਾੜੀਆਂ ਤੇ ਇਹ ਤਕੜੀ।
ਕੀ ਲੱਗਦਾ ਮਾਤਾ, ਬਠਿੰਡੇ ਵੱਲੋਂ ਨਹੀਂ ਆਉਣਾ ਚਾਹੁੰਦੇ ਕਿ ਹੋਰ ਕੋਈ ਅਦਾਲਤ 'ਚ ਜਾਣਾ ਚਾਹੁੰਦੇ ਆ, ਕੀ ਲੱਗਦਾ ਤੁਹਾਨੂੰ?
ਲੱਗ ਜੂ ਪਤਾ। ਹੋਰ ਅਦਾਲਤਾਂ ਧਰਮਰਾਜ ਦੀ ਕਚਹਿਰੀ ਤੇ ਦੌੜਦੀ ਹੋਊਗੀ, ਉੱਥੇ ਜਾਣਾ, ਉਹ ਨਿਆਂ ਕਰੂਗਾ।
ਉਹ ਵੀ ਨਿਆਂ ਸੱਚ ਦਾ ਹੀ ਕਰੂ, ਉਹ ਵੀ ਕੂੜ ਦਾ ਨਿਆਂ ਧਰਮਰਾਜ ਵੀ ਨਹੀਂ ਕਰਦਾ। ਉਹ ਵੀ ਲੋਕ ਆਖਦੇ ਆ ਕਿ ਰੱਬ ਨੇ ਐਂ ਕਰਤਾ, ਬੰਦਾ ਆਪਦੇ ਕਰਮਾਂ ਦੇ ਭੋਗ ਭੋਗੇ ਤੇ ਮੂਰਖ ਦੋਸ਼ ਭਗਵਾਨ ਨੂੰ ਲਾਉਂਦਾ ਹੈ। ਇਨਸਾਨ ਜੋ ਵੀ ਆਪਦੇ ਕਰਮ ਦਾ ਫਲ ਪੈਂਦਾ ਹੈ ਤੇ ਰੱਬ ਨੂੰ ਤਾਂ ਰੱਬ ਕਿਸੇ ਨੂੰ ਕੁਛ ਨਹੀਂ ਆਂਹਦਾ, ਬੰਦਾ ਆਪਦੇ ਕਰਮਾਂ ਦੇ ਭੋਗ ਭੋਗਦਾ ਭਾਈ, ਜਿਹੜਾ ਕੀਤਾ ਹੈ ਤੇ ਉਹੀ ਭੋਗਣਾ ਪੈਂਦਾ। ਸਿੱਧਾ ਹੋ ਕੇ ਭੋਗੇ, ਹੱਸ ਕੇ ਭੋਗ ਲਏ ਕੋਈ ਤੇ ਕੋਈ ਰੋ ਕੇ ਭੋਗ ਲਏ, ਤੇ ਭੋਗਣਾ ਪਊਗਾ।
ਮਾਤਾ, ਤੁਹਾਨੂੰ ਇਹਨੇ ਉਹ ਬਿਆਨ ਦਿੱਤਾ, ਮਿਲੇ ਸੀ ਪਹਿਲਾਂ ਤੁਹਾਨੂੰ, ਕੋਈ ਗੱਲਬਾਤ ਸੀ ਪਹਿਲਾਂ ਕਦੇ ਦੇਖ
ਨਹੀਂ, ਮੈਨੂੰ ਨਹੀਂ ਮਿਲੇ ਬਈ, ਨਹੀਂ ਮਿਲੇ। ਅਸੀਂ ਤਾਂ ਬਸ ਜਦੋਂ ਦੀਆਂ ਸਰਕਾਰਾਂ ਨੇ ਡਰ ਪਾਇਆ ਕਿਸਾਨਾਂ ਦੇ ਤਿੰਨ ਕਾਨੂੰਨ ਜਦੋਂ ਬਣਾ ਤੇ ਵੀ ਇੱਥੇ ਪਲਾਟ ਬਣਾਵਾਂਗੇ, ਜ਼ਮੀਨਾਂ ਖੋਹ ਲਾਂਗੇ ਕਿਸਾਨਾਂ ਤੋਂ, ਕਿਸਾਨ ਭਾਈ ਫਿਰ ਡਰ ਗਏ ਵੀ ਖੋਹਣਗੇ, ਫਿਰ ਮਰੇ ਚੰਗੇ, ਸਾਡੇ ਗੁਰੂ ਪੀਰ ਮਰ ਗਏ, ਉਹਨਾਂ ਰਾਹਾਂ ਤੇ ਅਸੀਂ ਤੁਰੇ ਜਾਵਾਂਗੇ।
ਤੁਸੀਂ ਦੇਖੀ?
ਜੇ ਅਸੀਂ ਤਾਂ ਭਾਈ ਅਸੀਂ ਤਾਂ 80 ਸਾਲ ਨੂੰ ਖਾਈ ਪੀ ਬੈਠੇ ਤੇ ਇੱਥੇ ਜਾਣਾ ਹੀ ਜਾਣਾ, ਨਾ ਸਾਨੂੰ ਮਰਨ ਦਾ ਡਰ ਹੈ। ਤੇ ਇਸ ਤਰ੍ਹਾਂ ਰੱਬ ਨਿਆਂ ਕਰੇ, ਅਦਾਲਤਾਂ ਵੀ ਨਿਆਂ ਕਰਨ। ਤੇ ਸੱਚੇ ਦਰਬਾਰ ਮੇਂ ਪੱਲਾ ਨਾ ਪਕੜੇ ਕੋਈ, ਪਛਦੇ ਨੂੰ ਕੋਈ ਨਹੀਂ ਵਰਜਦਾ ਰੋਕਦਾ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। 68 ਤੀਰਥ ਹੀ ਨਹਾ ਲੈਂਦੇ ਤੇ ਜੀਆਂ ਤੇ ਦਇਆ ਕਰਨੀ ਸਭ ਤੋਂ ਵੱਡਾ ਧਰਮ ਹੈ, ਜੀ ਤੇ ਦਇਆ ਕਰਨੀ। ਜਿਨ੍ਹਾਂ ਨੂੰ ਕਿਸੇ ਨੂੰ ਕਿਰਪਣਾ ਕਟੋਰਾ ਨੂੰ ਦਇਆ ਹੀ ਨਹੀਂ, ਤੇ ਉਹਨਾਂ ਨੂੰ ਫਿਰ ਉਹੀ ਜਿਹੀਆਂ ਸਜ਼ਾ ਮਹਾਰਾਜ ਦਿੰਦਾ ਹੈ।
ਤੁਸੀਂ ਅਜੇ ਮਿਲੇ ਨਹੀਂ ਕਦੇ?
ਨਾ, ਵੇਖੀ ਨਹੀਂ ਅਸੀਂ, ਦਰਸ਼ਨ ਹੀ ਨਹੀਂ ਪਾਇਆ, ਉਹਨੇ ਸਾਨੂੰ ਨਹੀਂ ਵੇਖਿਆ। ਐਵੇਂ ਮੂੰਹ ਤੇ ਛਿੱਟੇ ਪਾਉਂਦੀ ਹੈ, ਗਲਤ ਬਕਦੀ ਬਿਆਨ ਵਗਦੀ ਹੈ। ਪੰਜਾਬ ਨੂੰ ਉਜੜਿਆ ਲੋੜਦੀ, ਵਸਦਿਆਂ ਲੋਕ ਐ ਨਹੀਂ ਸੁੱਖ ਨਹੀਂ ਆਉਂਦੀ। ਇਹ ਰਾਜਾ ਵੀ ਸੁਖੀ, ਪਰਜਾ ਵੀ ਸੁਖੀ, ਸਾਰੇ ਸੌਖੇ ਰਹਿਣ। ਸੌਖੇ ਵਸਦਿਆਂ ਵੀ ਸੁੱਖ ਨਹੀਂ ਮਿਲਦੀ। ਉਹ ਭਾਈ ਧਨ ਦੇ ਹੰਕਾਰ ਚ ਅੰਨ੍ਹੀ ਹੋਈ ਪਈ ਹੈ, ਉਹਨੂੰ ਔਰ ਦਾ ਹੀ ਕੁਛ ਨਹੀਂ, ਉਹ ਤਾਂ ਧਨ ਦੇ ਗੀਤ ਗਾਉਂਦੀ ਹੈ ਤੇ ਦੁਨੀਆ ਦੇ ਜਾਂ ਪੰਜਾਬ ਦੇ ਸੁੱਖ ਦੀ।
ਕੀ ਮਾਤਾ, ਜਿਹੜੀ ਅੱਜ ਤੱਕ ਜਿਹੜੀ ਕਾਰਵਾਈ ਚੱਲ ਰਹੀ ਹੈ ਅਦਾਲਤ ਵੱਲੋਂ, ਉਹਨਾਂ ਤੁਸੀਂ ਸੰਤੁਸ਼ਟ ਹੋ ਮਤਲਬ ਕਿ?
ਅਸੀਂ ਤਾਂ ਤੁਸ਼ਟ ਹਾਂ ਵੀ ਜਿਹੜੀ ਚੱਲਦੀ ਹੈ ਇਸ ਤਰ੍ਹਾਂ ਵਧੀਆ ਹੈ ਤੇ ਅਦਾਲਤ ਨੂੰ ਪ੍ਰਸੰਨ ਹੋਣਾ ਚਾਹੀਦਾ ਹੈ। ਉਹ ਵੀ ਰੱਬ ਦਾ ਆਸਰਾ ਲੈ ਕੇ ਸੱਚਾ ਨਿਆਂ ਕਰਨ, ਉਹ ਵੀ ਸੱਚ ਦੇ ਨਿਆਂ ਤੇ ਚੱਲਣ। ਜਦੋਂ ਮਹਾਰਾਜ ਨੇ ਉਹਨੂੰ ਕੁਰਸੀ ਦਿੱਤੀ ਹੈ ਸੱਚ ਦਾ ਨਿਆਂ ਕਰਨ ਖਾਤਰ, ਕੋਈ ਗਲਤ ਕੂੜ ਖਾਤਰ ਨਹੀਂ ਉਹ ਵਾਏ, ਸੱਚ ਖਾਤਰ ਹੀ ਵਾਏ ਤੇ ਸੱਚਾ ਹੀ ਨਿਆਂ ਕਰਨਗੇ।